ਸਾਡੇ ਲਾਗੇ ਪਿੰਡ ਹੈ ਧੂੰਦਾ, ਗੋਇੰਦਵਾਲ ਸਾਹਿਬ ਦੇ ਲਾਗੇ। ਉੱਥੇ ਇੱਕ ਪਾਕਿਸਤਾਨ ਵਿੱਚੋਂ ਨਿਰਮਲੇ ਮਹਾਂਪੁਰਸ਼ ਹੋਏ ਸੰਤ ਭਗਤ ਸਿੰਘ ਜੀ ਪਿੰਡੀ ਘੇਪ। ਸਰੀਰ ਛੱਡਿਆ ਉਹਨਾਂ ਗੋਇੰਦਵਾਲ ਸਾਹਿਬ, ਬਿਲਕੁਲ ਗੋਇੰਦਵਾਲ ਸਾਹਿਬ ਹੀ ਸਮਝ ਲਓ। ਧੂੰਦਾ ਪਿੰਡ। ਅੱਜ ਤੱਕ ਅਸੀਂ ਇਹ ਤਾਂ ਸੁਣਿਆ ਸੀ ਵੀ ਵੱਧ ਤੋਂ ਵੱਧ ਜਿਹੜਾ ਵੱਡਾ ਨਾਮ ਅਭਿਆਸੀ ਹੈ ਉਹ 1.25 ਲੱਖ ਪਾਠ ਜਪਜੀ ਸਾਹਿਬ ਦਾ ਕਰ ਲੈਂਦਾ ਹੈ। ਦਾਸ ਨੇ ਦਰਸ਼ਨ ਕੀਤੇ ਸੰਤ ਜੋਧ ਸਿੰਘ ਜੀ ਦੇ। ਇਹ ਹੋਰ ਮਹਾਂਪੁਰਸ਼ ਹੋਏ, ਭਿੰਡਰਾਂ ਵਾਲੀ ਸੰਪਰਦਾ ਚੋਂ ਵਿਦਿਆਰਥੀ ਸਨ। 1.25 ਲੱਖ ਪਾਠ ਕਰਕੇ ਮੇਰੇ ਕੋਲ ਉੱਥੇ ਜਲੰਧਰ ਆਏ। ਚਿਹਰਾ ਉਹਨਾਂ ਦਾ ਇਦਾਂ ਦਗਦਗ ਕਰਦਾ ਸੀ ਜਿਵੇਂ ਸੂਰਜ ਚੜ੍ਹਨ ਤੋਂ ਪਹਿਲਾਂ ਲਾਲੀ ਛਾ ਜਾਂਦੀ ਹੈ। ਮੈਂ ਸੋਚਿਆ ਕਿਤੇ ਬਲੱਡ ਪ੍ਰੈਸ਼ਰ ਤਾਂ ਨਹੀਂ ਵਾਧਾ ਇਹਨਾਂ ਦਾ, ਬਜ਼ੁਰਗ ਹੋ ਗਏ ਆ ਜ਼ਿਆਦੇ, ਉਹ ਗੱਲ ਨਾ ਹੋਵੇ ਪਟਾਕਾ ਪੈ ਜੇ ਕਿਤੇ। ਉਹ ਕਹਿੰਦੇ ਬਾਬਾ ਜੀ ਬੈਠੇ ਸੰਤ ਬਾਬਾ ਹਾਕਮ ਸਿੰਘ ਜੀ, ਉਹ ਕਹਿੰਦੇ ਵੀ ਜੀ ਟਕਸਾਲ ਦੇ ਮੁਖੀ ਨੇ, ਉਹਨਾਂ ਨੂੰ ਮਿਲਣਾ, ਸੰਤਾਂ ਦਾ ਬੜਾ ਪ੍ਰੇਮ ਹੈ ਸੰਤ ਹਾਕਮ ਸਿੰਘ ਜੀ ਦਾ। ਉਹਨਾਂ ਨੂੰ ਮਿਲਣਾ, ਮਿਲਿਆ ਨਾ ਗਿਆ। ਦੋਵਾਂ ਹਫ਼ਤਿਆਂ ਬਾਅਦ ਸਰੀਰ ਛੱਡ ਕੇ ਮੈਂ ਭਾਗਾਂ ਵਾਲਾ ਸਮਝਦਾ ਮੈਨੂੰ ਕਿਸੇ ਗੁਰਮੁਖ ਮਹਾਂਪੁਰਸ਼ ਦੇ ਦਰਸ਼ਨ ਹੋਏ। ਪਰ ਸੰਤ ਭਗਤ ਸਿੰਘ ਜੀ ਕਿੱਡੇ ਕੁ ਮਹਾਂਪੁਰਸ਼ ਹੋਣਗੇ, 1.25 ਲੱਖ ਪਾਠ ਜਪਜੀ ਸਾਹਿਬ ਦਾ ਕਰਨਾ ਹੋਵੇ, 51 ਪਾਠ ਰੋਜ਼ ਕਰੀਏ ਤੇ ਕੋਈ 7 ਕੁ ਸਾਲ ਲੱਗ ਜਾਂਦੇ ਆ। 100 ਪਾਠ ਰੋਜ਼ ਕਰੀਏ ਤੇ ਕੋਈ 3.5 ਸਾਲ ਲੱਗ ਜਾਂਦੇ ਆ। ਸੰਤ ਮਹਾਰਾਜ ਸੰਤ ਭਗਤ ਸਿੰਘ ਜੀ 1.25 ਲੱਖ ਨਹੀਂ, 2 ਲੱਖ ਨਹੀਂ, 3 ਲੱਖ ਨਹੀਂ, 36 ਲੱਖ ਪਾਠ ਜਪਜੀ ਸਾਹਿਬ ਦਾ ਕੀਤਾ। ਲੱਗ ਹੀ ਹੋ ਗਈ ਸਾਰੀ ਉਮਰ 70-80 ਸਾਲ। ਨਾਮ ਉਥੇ ਹੈ ਜਿੱਥੇ ਮਾਣ ਨਹੀਂ। ਸਾਰੀ ਮਿਹਨਤੀ ਜ਼ਿੰਦਗੀ ਦੀ ਇਹ ਹੈ, ਨਾਮ ਉਲਟ ਗਿਆ ਤੇ ਕੀ ਬਣ ਗਿਆ।
ਕਈ ਸੰਤਾਂ ਦਾ ਉਲਟ ਜਾਂਦਾ, ਇਸੇ ਕਰਕੇ ਅਰਦਾਸਾਂ ਕਰਨੀਆਂ ਪੈਂਦੀਆਂ। ਚੰਗੇ ਭਲੇ ਪਹਿਲਾਂ ਪਾਠ ਕਰਦੇ ਸੀ, ਬਾਅਦ ਚ ਛੱਡ ਜਾਂਦੇ ਆ। ਇਸੇ ਕਰਕੇ ਅਰਦਾਸ ਕਰਨੀ ਪੈਂਦੀ, ਸੱਚੇ ਪਾਤਸ਼ਾਹ ਕਿਰਪਾ ਰੱਖੀ ਕਿਤੇ ਰਗੜੇ ਨਾ ਜਾਈਏ। ਬੜੇ ਬੜੇ ਪ੍ਰਚਾਰਕ ਜਿਹੜੇ ਸ਼ਰਧਾ ਵਾਲੀ ਗੱਲ ਕਰਦੇ ਸੀ, ਬਾਈ ਨਾਸਤਕ ਬਿਰਤੀ ਚ ਚਲੇ ਜਾਂਦੇ। ਸਾਰੀ ਉਮਰ ਦੀ ਮਿਹਨਤ ਕੀ ਆ? ਮਾਣ ਉਲਟ ਕੇ ਕੀ ਬਣਾਉਣਾ? ਨਾਮ। ਨਾਮ ਦਾ ਅਰਥ ਨਾ ਮੈਂ ਰਵੇ ਨਾ। ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ। ਬਸ ਇੰਨੀ ਕੁ ਸਾਧਨਾ ਹੈ। ਸਤਿਗੁਰੂ ਕਹਿੰਦੇ ਤੂੰ ਜੁੜਨਾ ਕਿਹਦੇ ਨਾਲ ਹੈ? ਇਹ ਮਨ ਜੈਸਾ ਸੇਵੈ ਤੈਸਾ ਹੋਵੈ, ਤੇਹ ਕਰਮ ਕਮਾਹੇ। ਜੇ ਤੇ ਜੁੜੋਗੇ ਗੁਰੂ ਨਾਨਕ ਸਾਹਿਬ ਨਾਲ, ਫਿਰ ਕੀ ਬਣ ਜਾਓਗੇ? ਗੁਰੂ ਨਾਨਕ ਸਾਹਿਬ ਹੀ ਬਣ ਜਾਓਗੇ। ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਨਾਲ ਜੁੜਿਆ, ਮੁਸਲਮਾਨ ਧਰਮ ਚੋਂ ਸੀ, ਇਸਲਾਮ ਧਰਮ ਚੋਂ ਸੀ। 50-55 ਸਾਲ ਕੀਰਤਨ ਕੀਤਾ। ਹੁਣ ਮਾਲਕ ਜਿਹੋ ਜਿਹਾ ਹੋਊਗਾ, ਨੌਕਰ ਉਹੋ ਜਿਹੇ ਹੋਣਗੇ। ਭਾਈ ਮਰਦਾਨੇ ਨੂੰ ਕੀ ਆਖਿਆ? ਕਹਿੰਦੇ ਅੰਮ੍ਰਿਤ ਵੇਲੇ ਚੌਥੇ ਪਹਿਰ ਉੱਠਣਾ, ਕੀਰਤਨ ਕਰਨਾ, ਨਾਮ ਜਪਣਾ, ਵੰਡ ਛਕਣਾ। ਭਾਈ ਮਰਦਾਨੇ ਕਦੀ ਕੇਸਾਂ ਨੂੰ ਕੈਂਚੀ ਨਹੀਂ ਲਾਉਣੀ। ਪਰਮਾਤਮਾ ਦੀ ਰਜ਼ਾ 'ਚ ਰਾਜੀ ਰਹਿਣਾ। ਭਾਈ ਮਰਦਾਨਾ ਕੀ ਬਣ ਗਿਆ? ਗੁਰੂ ਨਾਨਕ ਸਾਹਿਬ ਦਾ ਰੂਪ ਬਣ ਗਿਆ। ਮਾਲਕ ਲੱਭੋ ਕਿਹੋ ਜਿਹਾ ਲੱਭਣਾ। ਤੇ ਨਾਲ ਹੀ ਕੀ ਲਿਖਿਆ ਗੁਰੂ ਗ੍ਰੰਥ ਸਾਹਿਬ ਚ? ਹੋਰ ਵਿਡਾਣੀ ਚਾਕਰੀ ਧਰਮ ਵੇਚ ਆਪ ਗਵਾਏ। ਮਾਲਕ ਲੱਭ ਲਿਆ ਦੁਸ਼ਟ, ਹੁਣ ਧਰਮ ਵੀ ਗਿਆ ਤੇ ਆਪਣਾ ਆਪ ਵੀ ਖਤਮ ਕੀਤਾ। ਰਹਿਤਨਾਮਿਆਂ 'ਚ ਲਿਖਿਆ ਦੁਸ਼ਟ ਦੀ ਚਾਕਰੀ ਨਹੀਂ ਕਰਨੀ, ਧਰਮ ਚਲਿਆ ਜਾਵੇਗਾ ਭਾਵੇਂ ਭੁੱਖੇ ਮਰ ਜਿਓ, ਉਹ ਚਾਕਰੀ ਨਹੀਂ ਕਰਨੀ ਜਿਹੜੀ ਦੁਸ਼ਟ ਕਰਾਵੇ। ਹੁਣ ਦੁਸ਼ਟ ਦੀ ਚਾਕਰੀ ਕਰਨੀ ਪੈ ਗਈ, ਰੋਟੀ ਦਾ ਸਵਾਲ ਸੀ, ਨੌਕਰੀ ਕਰ ਲਈ, ਦਿਹਾੜੀ ਕਰ ਲਈ, ਉਹ ਕਹਿੰਦਾ ਆਟੇ 'ਚ ਮਿਲਾਵਟ ਕਰ, ਹੁਣ ਗਿਆ ਧਰਮ।
ਉਹ ਕਹਿੰਦਾ ਘਿਓ ਦੇ ਵਿੱਚ ਮਿਲਾਵਟ ਕਰ, ਉਹ ਕਹਿੰਦਾ ਦੁੱਧ ਦੇ ਵਿੱਚ ਮਿਲਾਵਟ ਕਰ। ਆ ਤੁਸੀਂ ਮਸਾਲੇ ਬੜੇ ਸਵਾਦ ਨਾਲ ਖਾਂਦੇ ਹੋ, ਗੁੱਸਾ ਕਰੋਗੇ ਮੇਰੀ ਗੱਲ ਦਾ। ਏਡਾ ਬੁਰਾ ਹਾਲ ਹੋ ਗਿਆ, ਲਿੱਦ ਮਿਲਾ ਕੇ ਦਿੰਦੇ ਨੇ ਮਸਾਲਿਆਂ ਦੇ ਵਿੱਚ। ਪੁਰਾਣੇ ਬਜ਼ੁਰਗ ਆਪ ਹੀ ਕੁੱਟ ਲੈਂਦੇ ਸੀ ਨਾ, ਤਾਂ ਬਚੇ ਸੀ। ਹੁਣ ਦੁਸ਼ਟ ਦੀ ਚਾਕਰੀ ਆ, ਉਹ ਕਹੇਗਾ ਹੁੱਕਾ ਬਣਾ ਕੇ ਦੇ, ਗਿਆ ਧਰਮ ਫਿਰ। ਤੂੰ ਕਹੇਗਾ ਮੈਂ ਅੰਮ੍ਰਿਤ ਛਕਿਆ, ਮੈਂ ਸਰਦਾਰ, ਮੈਂ ਹੱਥ ਨਹੀਂ ਲਾਉਣਾ ਸਿਗਰਟਾਂ ਨੂੰ। ਉਹ ਕਹੂਗਾ ਨੌਕਰੀ ਕਰਨੀ ਤੇ ਵੇਚ। ਬਾਹਰਲੇ ਦੇਸ਼ਾਂ 'ਚ ਸਿਗਰਟਾਂ ਵੇਚਦੇ ਕਿ ਨਹੀਂ ਵੇਚਦੇ ਆਪਣੇ ਮੁੰਡੇ? ਵੇਚ ਸਿਗਰਟਾਂ ਗੈਸ ਸਟੇਸ਼ਨ ਤੇ ਜਾ ਕੇ। ਰਹਿਤਨਾਮੇ ਕਹਿੰਦੇ ਭੁੱਖਾ ਮਰ ਜੀ, ਦੁਸ਼ਟ ਦੀ ਚਾਕਰੀ ਨਾ ਕਰੀ। ਉਹ ਕਹੇਗਾ ਸ਼ਰਾਬ 'ਚ ਪਾਣੀ ਪਾ ਕੇ ਦੇ, ਗਿਆ ਧਰਮ ਤੇਰਾ ਸਾਰਾ। ਹੋਰ ਵਿਡਾਣੀ ਚਾਕਰੀ, ਧਰਮ ਵੇਚ ਆਪ ਗਵਾਏ। ਗੁਰੂ ਕੇ ਸਿੱਖੋ, ਧੰਨ ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਚੇਤੇ ਰੱਖਿਓ, ਪੈਸੇ ਦੀ ਖਾਤਰ ਧਰਮ ਨਾ ਵੇਚਿਓ। ਕਿਉਂ? ਪੁੱਛੋ ਕਿਉਂ? ਪੈਸੇ ਦੀ ਖਾਤਰ ਤੇ ਤੁਰੇ ਫਿਰਦੇ ਆ ਸਾਰੇ ਹੀ ਅਸੀਂ। ਸਤਿਗੁਰੂ ਦੇ ਘਰੋਂ ਮਾਤਾ ਸੁਲੱਖਣੀ ਕਹਿਣ ਲੱਗੀ, ਮੈਨੂੰ ਪਤਾ ਲੱਗਾ ਗੱਦੀ ਦੇਤੀ ਭਾਈ ਲਹਿਣੇ ਨੂੰ। ਕਿਉਂ? ਗ੍ਰਸਤੀਆਂ ਦਾ ਧਰਮ ਚਲਾਉਣਾ ਸੀ। 99% ਜਿਹੜਾ ਧਰਮ ਦੁਨੀਆ ਚੱਲਦਾ ਉਹਨੂੰ ਸਿੱਖਿਆ ਦੇਣੀ ਸੀ, ਔਰ 10% ਕੋਈ ਵਿਰਲਾ ਹੀ ਸਾਧੂ ਹੈ ਜਿਹੜਾ ਵਿਕਾਰਾਂ ਨੂੰ ਜਿੱਤ ਜਾਵੇ। ਉਹ ਕਰੋੜਾਂ 'ਚ ਕੋਈ ਇੱਕ ਅੱਧਾ, ਫਿਰ ਬਾਕੀ 90% ਕਿੱਧਰ ਜਾਣ? ਇਸ ਕਰਕੇ ਸਾਧ ਮੱਤ ਨੂੰ ਵੀ ਸਿੱਖਿਆ ਦਿੱਤੀ ਤੇ ਗ੍ਰਸਤੀਆਂ ਦਾ ਧਰਮ ਵੀ ਚਲਾਇਆ। ਸਤਿਗੁਰੂ ਕਹਿਣ ਲੱਗੇ, ਸੁਲੱਖਣੀਏ ਕਿਹੜੀ ਗੱਲ ਕਰਦੀ ਐ? ਮਾਤਾ ਜੀ ਕਹਿਣ ਲੱਗੇ, ਮੇਰੇ ਪੁੱਤ ਭੁੱਖੇ ਮਰ ਜਾਣਗੇ। ਮਹਾਰਾਜ ਨੇ ਜਿਹੜਾ ਬਚਨ ਕੀਤਾ ਉਹ ਚੇਤੇ ਰੱਖਿਓ, ਤੁਸੀਂ ਹਰ ਸਾਲ ਆਉਣਾ ਹੈ। ਅੱਜ ਪ੍ਰਣ ਕਰਕੇ ਜਾਇਓ, ਅੰਮ੍ਰਿਤ ਛਕਾਂਗੇ, ਕੇਸਾਂ ਨੂੰ ਕੈਂਚੀ ਨਹੀਂ ਲਾਵਾਂਗੇ, ਸ਼ਰਾਬ ਨਹੀਂ ਪੀਵਾਂਗੇ।
ਸਤਿਗੁਰੂ ਕਹਿਣ ਲੱਗੇ, ਸੁਲੱਖਣੀਏ ਤੂੰ ਬੱਚਿਆਂ ਦੀ ਗੱਲ ਕਰਦੀ ਐ, ਭੁੱਖੇ ਮਰ ਜਾਣਗੇ, ਤੇਰੇ ਬੱਚਿਆਂ ਦੇ ਜਿਹੜੇ ਕੁੱਤੇ ਵੀ ਹੋਣਗੇ ਉਹ ਵੀ ਭੁੱਖੇ ਨਹੀਂ ਮਰਨਗੇ। ਇੱਕ ਗੱਲ ਤੁਹਾਨੂੰ ਅੱਜ ਕਵਾਂ ਸਿੱਖੋ, ਤੁਹਾਡੇ ਤੇ ਕੁੱਤੇ ਵੀ ਨਹੀਂ ਭੁੱਖੇ ਮਰਨੇ। ਅਗਲੇ ਰੋਟੀ ਤੋਂ ਲੜਿਆ ਕਰਨਗੇ ਸਵਾਦ ਵਾਸਤੇ, ਮੈਂ ਨਹੀਂ ਖਾਣੀ। ਇੰਨੇ ਵਰ ਨੇ ਤੁਹਾਨੂੰ, ਪਰ ਆਪਣਾ ਧਰਮ ਨਾ ਵੇਚਿਓ ਰੋਟੀ ਬਦਲੇ, ਪੈਸੇ ਬਦਲੇ। ਇਹ ਵਰ ਦਿੱਤਾ ਤੁਹਾਨੂੰ ਗੁਰੂ ਨਾਨਕ ਸਾਹਿਬ ਦੇ। ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ ਧੰਨ ਬਾਬਾ ਬਿਧੀ ਚੰਦ ਸਾਹਿਬ ਨੂੰ ਕਿ ਭਾਈ ਬਿਧੀ ਚੰਦ, ਤੇਰੇ ਕੁੱਤਿਆਂ 'ਚ ਵੀ ਕਰਾਮਾਤ ਹੋਵੇਗੀ। ਗੁਰੂ ਘਰ ਦੇ ਮਹਾਂਪੁਰਸ਼ਾਂ ਦੀ ਗੱਲ ਛੱਡੋ, ਐਸ ਦਰ ਤੇ ਜੇ ਕੋਈ ਕੁੱਤਾ ਵੀ ਤੁਰਿਆ ਫਿਰਦਾ ਉਹਦੇ 'ਚ ਵੀ ਕਰਾਮਾਤ ਹੈ, ਉਹਦੇ ਵਿੱਚ ਵੀ ਬਰਕਤ ਹੈ। ਸਾਡੀ ਸ਼ਰਧਾ ਹੀ ਹੋਰ ਹੋ ਚੁੱਕੀ ਹੈ। ਆਪਣਾ ਆਪ ਨਹੀਂ ਵੇਚਣਾ, ਨਹੀਂ ਤੇ ਫਿਰ ਆਪ ਬੀਜ ਆਪੇ ਹੀ ਖਾਵਣਾ, ਤੇ ਇਹ ਕਰਮ ਕਮਾਏ ਤੇਹਾ ਫਲ ਪਾਏ।